ਤិន ਆਪਾਂ ਅਜ ਮਨਾ ਰਹੇ ਹਾਂ ਸੰਗਤ ਜੀ ਉਹ ਥੋੜਾ ਜਿਹਾ ਉਹਨਾਂ ਗੁਰਸਿੱਖਾਂ ਨੂੰ ਤਿੰਨ ਗੁਰਸਿੱਖ ਜਿਨ੍ਹਾਂ ਨੇ ਹਜ਼ੂਰ ਦੇ ਸਨਮੁਖ ਸ਼ਹਾਦਤ ਦਾ ਜੰਮ ਪੀਤਾ ਉਹਦੇ ਵਿੱਚ ਸਨਮਾਨਯੋਗ ਭਾਈ ਸਾਹਿਬ ਭਾਈ ਮਤੀ ਦਾਸ ਜੀ ਸਨਮਾਨਯੋਗ ਭਾਈ ਸਾਹਿਬ ਭਾਈ ਸਤੀ ਦਾਸ ਜੀ ਤੇ ਸਨਮਾਨਯੋਗ ਭਾਈ ਸਾਹਿਬ ਭਾਈ ਦਿਆਲਾ ਜੀ ਕੱਲ ਅੱਗੇ ਅਰਜ਼ ਕਰਾਂਗਾ ਬਾਬਾ ਜੀ ਵੀ ਰੋਜ਼ਾਨਾ ਉਹ ਲੜੀਵਾਰ ਕਥਾ ਸ਼ਹਾਦਤ ਦੀ ਸੁਣਾ ਰਹੇ ਨੇ ਉਹ ਤਵਾਰੀਖੀ ਗ੍ਰੰਥ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਇੱਥੇ ਆਏ ਨਹੀਂ ਜੀ ਉਸ ਵਕਤ ਜਿਹੜਾ ਕਾਜ਼ੀ ਸੀ ਉਹਦਾ ਨਾਮ ਕਾਜ਼ੀ ਅਬਦੁਲ ਵਾਹਬ ਬੋਹਰਾ ਸੀ ਇੱਥੋਂ ਦਾ ਜਿਹੜਾ ਦਰੋਗਾ ਸੀ ਉਹਦਾ ਨਾਮ ਅਬਦੁੱਲਾਹ ਸੀ ਇੱਥੋਂ ਦਾ ਜਿਹੜਾ ਸ਼ਾਹੀ ਜਲਾਦ ਸੀ ਉਸ ਸਮਾਣੇ ਦਾ ਜ਼ਗੀਰਦਾਰ ਸੀ ਉਹਦਾ ਨਾਮ ਜਲਾਲੁਦੀਨ ਸੀ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਿੰਜਰੇ ਦੇ ਵਿੱਚ ਬੰਦ ਨੇ ਕੋਤਵਾਲੀ ਵਿੱਚ ਸਤਗੁਰਾਂ ਨੂੰ ਤਸਵੀਹ ਦਿੱਤੇ ਗਏ। ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਨਾਲ ਤਸਵੀਹਾਂ ਨੂੰ ਦੇਖ ਕੇ ਜੋ ਸਾਡੇ ਪੁਰਾਣੇ ਸਰੋਤ ਦੱਸਦੇ ਆ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੇ ਹਜ਼ੂਰ ਦੇ ਇਸ ਸਾਰੇ ਤਸਵੀਹੇ ਦੇਖੇ ਸਿੱਖ ਤੋਂ ਜਰਿਆ ਨਹੀਂ ਗਿਆ। ਉਹਨੇ ਕਿਹਾ ਮਹਾਰਾਜ ਆਪ ਜੀ ਖੁਕਮ ਕਰੋ ਕਿਉਂਕਿ ਸਿੱਖ ਦਾ ਖਿਰਦਾ ਆਪਣੇ ਸਤਗੁਰੂ ਲਈ ਹਮੇਸ਼ਾ ਸਮਰਪਿਤ ਰਹਿੰਦਾ ਮਹਾਰਾਜ ਆਪ ਜੀ ਖੁਕਮ ਕਿੱਡੀ ਵੱਡੀ ਸਮਰੱਥਾ ਹੋਵੇਗੀ ਸਿੱਖ 'ਚ ਇਹ ਸਾਰੇ ਸਰੋਤ ਮੰਨਦੇ ਨੇ ਪੁਰਾਣੇ ਕਿ ਮਹਾਰਾਜ ਆਪ ਹੁਕਮ ਕਰੋ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੇ ਸ਼ਬਦ ਕਹੇ ਕਿ ਤੁਹਾਡੇ ਕੋਲ ਸਿਰਫ ਇੱਕ ਬੂੰਦ ਖ ਹੈ ਸਮੁੰਦਰ ਅਸਗਾ ਇੱਕ ਪਾਸੇ ਖ ਹੈ ਅਸੀਂ ਇਹੋ ਜੀ ਕਰਾਮਾਤ ਇਹੋ ਜਾਂ ਨਾਟਕ ਚੇਟਕਰੀ ਦਿਖਾਣੇ ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਖੈ ਨਾਟਕ ਚੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੈ ਤਵਤ ਲਾਜਾ ਕਾਜੀ ਨੇ ਸੁਣਿਆ ਖੈ ਹਾਕਮਾਂ ਨੇ ਸੁਣਿਆ ਕਿ ਸਿੱਖ ਕੋਲ ਇੰਨੀ ਤਾਕਤ ਹੈ ਕਰਾਮਾਤ ਦਿਖਾ ਸਕਦਾ ਹੈ ਪਿਆਰਿਓ ਉਹ ਆ ਜਿਹੜਾ 10 ਨਵੰਬਰ ਸੀ ਜੋ ਅਸੀਂ ਪੜ ਦੇਖਾਂ ਆ ਚੌਂਕ ਚਾਂਦਨੀ ਜਿੱਥੇ ਆਪ ਸੰਗਤ ਬੈਠ ਕੇ ਨਤਮਸਤਕ ਹੁੰਦੇ ਉਹ ਕੀਰਤਨ ਕਰ ਰਹੇ ਹੋ ਬਾਣੀ ਪੜ ਰਹੇ ਹੋ ਭਾਈ ਸਾਹਿਬ ਜੀ ਨੂੰ ਬਾਹਰ ਲਿਆਂਦਾ ਗਿਆ ਇੱਥੇ ਮਹਿਮਾ ਪ੍ਰਕਾਸ਼ ਗ੍ਰੰਥ ਸੂਰਜ ਪ੍ਰਕਾਸ਼ ਤੋਂ ਪਹਿਲਾਂ ਦਾ ਹੈ ਜੀ ਉਹਦੇ ਵਿੱਚ ਵੀ ਇਸ ਘਟਨਾ ਨੂੰ ਬੜੀ ਭਾਵੇਂ ਸੰਖੇਪ ਲਿਖਿਆ ਹੈ ਪਰ ਉਹਨਾਂ ਨੇ ਆਰੇ ਦਾ ਜ਼ਿਕਰ ਕੀਤਾ ਭਾਈ ਸਾਹਿਬ ਜੀ ਲਈ ਫਤਵਾ ਕਿ ਲਾਇਆ ਗਿਆ ਕਿ ਜਾਂ ਇਸਲਾਮ ਕਬੂਲ ਕਰ ਲੋ ਜਾਂ ਕਰਾਮਾਤ ਦਿਖਾਓ ਜੇ ਇਸਲਾਮ ਤੇ ਕਰਾਮਾਤ ਨਹੀਂ ਤੇ ਤੁਹਾਨੂੰ ਆਰੇ ਦੇ ਥੱਲੇ ਰੱਖ ਕੇ چیر ਕੇ ਦੋ ਫਾੜ ਕਰ ਦਿੱਤਾ ਜਾਏਗਾ ਕਹਿਣਾ ਸਿੱਧੇ ਤੇ ਬਹੁਤ ਸੌਖਾ ਜੀ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਉਸ ਸਿੱਧਕ ਵਾਲੇ ਸਿੱਖ ਨੇ ਕਿਹਾ ਕਿ ਨਾ ਕਰਾਮਾਤ ਨਾ ਇਸਲਾਮ ਮੈਨੂੰ ਮੌਤ ਕਬੂਲ ਹੈ ਮੈਂ ਮੌਤ ਨੂੰ ਸਹਿਕਾਰ ਕਰਨਾ ਹੈ ਪ੍ਰਸੰਗਤ ਜੀ ਕਿਸੇ ਦਿਨ ਫਿਰ ਸਮਾਂ ਮਿਲਿਆ ਇਸ ਸਾਰੇ ਪਰਿਵਾਰ ਦਾ ਪਛੋਕੜ ਕੀ ਹੈ ਇਹਨਾਂ ਦੇ ਜਿਹੜੇ ਵੱਡੇ-ਵਡੇਰੇ ਸਨ ਨਾ ਉਹਨਾਂ ਦਾ ਨਾਮ ਭਾਈ ਗੋਤਮ ਦਾਸ ਸੀ ਉਹ ਸਿੱਖੀ ਚਾਏ ਸਨ ਇਹ ਭਾਈ ਪਰਾਗਾ ਜੀ ਦੇ ਖਾਨਦਾਨ ਵਿੱਚੋਂ ਨੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਗੁਰਮੁਖੋ ਭਾਈ ਮਤੀ ਦਾਸ ਸਤੀ ਦਾਸ ਦੋਨੋਂ ਭਰਾ ਭਾਈ ਮਤੀ ਦਾਸ ਨੂੰ ਲਿਖਦੇ ਨੇ ਇਹ ਦਰਬਾਰੀ ਦੀਵਾਨ ਹੈ ભાઈ સતીદાસજી ਨੂੰ ਦੱਸਦੇ ਨੇ ਇਹ ਘਰਬਾਰੀ ਦੀਵਾਨ ਹੈ ਇਹਦਾ મતલਬ સਤਗੁਰਾਂ ਦੇ ਘਰ ਦੀ સેવા સંਭਾਲ ભાઈ સતીદાસ ਕਰਦੇ ਆ ਬંસાਵਲੀ ਨਾਮਾ લખਦਾ કે ਜਿਹੜੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਧਰਤੀ ਤੇ ਕੀਤੇ ਭਾਈ સતીਦਾਸ ਉਹਨਾਂ ਨੂੰ ਫਾਰਸੀ ਵਿੱਚ ਲਿਖਦੇ ਰਹੇ ਜਿਹੜੇ ਬਚਨ ਬਲਾਸ ਇੱਥੇ ਹੋਏ ਉਹ ਫਾਰਸੀ ਵਿੱਚ ਭਾਈ ਸਾਹਿਬ ਨੇ ਲਿਖੇ ਬਹੁਤ વિદ્વાਨ ਸੰ ਭਾਈ ਸતીਦਾਸ ਪਰ ਹਕੂਮਤ ਨੇ ਭਾਈ ਸਾਹਿਬ ਭਾਈ ਸતીਦਾਸ ਤੋਂ ਉਹ ਸਾਰੇ ਹਜ਼ੂਰ ਦੇ ਬਚਨ ਖੋਲ੍ਹੇ ਭਾਈ ਸਾਹਿਬ ਭਾਈ ਮਤੀ ਦਾਸ ਜੀ ਲਈ ਉਹਨਾਂ ਕਹਿਆ ਮੈਨੂੰ ਮੌਤ ਸਵੀਕਾਰ ਹੈ ਪਿਆਰਿਓ ਆਹ ਚੁਰਸਤਾ ਜਿੱਥੇ ਤੁਸੀਂ ਰੋਹਿਤ ਦਰਸ਼ਨ ਕਰਦੇ ਹੋ ਇਹ ਥਾਵਾਂ ਸਿਮਰਨ ਕਰਨ ਵਾਸਤੇ ਹੁੰਦੀਆਂ ਨੇ ਮੈਂ ਕੱਲ ਵੀ ਬੇਨਤੀ ਕੀਤੀ ਕਿ ਸਾਡੇ ਗੁਰਦੁਆਰੇ ਕੇਵਲ ਇਤਿਹਾਸਕ ਥਾਂ ਨਹੀਂ ਇਤਿਹਾਸਕ ਹਨ ਪਰ ਇਸ ਤੋਂ ਅਗਿਆ ਲਾਲ ਕਿਲਾ ਜੀ ਇਤਿਹਾਸ ਖੈ ਇਤਿਹਾਸ ਲਾਲ ਕਿਲੇ ਦਾ ਪਰ ਇਤਿਹਾਸ ਦੇ ਨਾਲ ਨਾਲ ਹੀ ਸਪਿਰਚੁਅਲ ਨਹੀਂ ਇਹ ਯਾਦ ਰੱਖਿਓ ਲਾਲ ਕਿਲਾ ਇਸ ਸਪਿਰਚੁਅਲ ਨਹੀਂ ਸਪਿਰਚੁਅਲ ਚਾਂਦਨੀ ਚੌਂਕ ਤੇ ਸੀਸ ਗੰਜ ਖੈ ਤਾਜ ਮਹਿਲ ਇਤਿਹਾਸਿਕ ਥਾਂ ਹੈ ਉਸ ਤਾਜ ਮਹਿਲ ਵਿੱਚ ਕਬਰਾਂ ਨੇ ਪਰ ਤਾਜ ਮਹਿਲ ਸਪਿਰਚੁਅਲ ਨਹੀਂ ਉਸੇ ਸਮੇਂ ਨੇੜੇ ਤੇੜੇ ਬਣਿਆ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਜਿਹੜੀ ਰੋਖਾਨੀਅਤ ਉੱਥੇ ਪਈ ਉਹ ਤਾਜ ਮਹਿਲ ਕੋਲ ਆ ਗਈ ਹੈ ਜੀ ਜਿਹੜੀ ਸਤਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਨਾ ਅਸੀਂ ਐਵੇਂ ਨਾ ਸਮਝੀਏ ਹੁਣ ਤੁਸੀਂ ਸਾਰੇ ਥੱਲੇ ਜਾਂਦੇ ਹੋ ਜੀ ਮੈਂ ਵੀ ਜਾਣਾ ਹੈ ਪਿੱਛੋਂ ਲੰਘ ਕੇ ਮੱਥਾ ਟੇਕਦੇ ਹੋ ਕਿਨੂੰ ਟੇਕਦੇ ਹੋ ਜੀ ਚਲੋ ਭਾਵੇਂ ਪ੍ਰਬੰਧਕਾਂ ਨੇ ਮਾਰੇ ਦਾ ਸਰੂਪ ਰੱਖਿਆ ਹੈ ਗੱਲ ਵਕਰੀ ਕਿ ਕੋਈ ਭੈ ਹੋਣਾ ਇਸ ਥਾਂ ਨੂੰ ਅਸੀਂ ਮਹਾਰਾਜ ਦੇ ਮੱਥਾ ਉੱਤੇ ਟੇਕ ਦਿੱਤਾ ਸਾਰੇ ਟੇਕਿਆ ਥੱਲੇ ਯਾਦ ਰੱਖਿਓ ਮੈਂ ਕੌੜਾ ਸੱਚ ਕਹਿਣ ਲੱਗਾ ਆਪਾਂ ਇਸ ਕਰਕੇ ਨਹੀਂ ਮੱਥਾ ਟੇਕਣ ਜਾ ਰਹੇ ਕਿ ਸਰੂਪ ਹੈ ਅਸੀਂ ਇਸ ਕਰਕੇ ਮੱਥਾ ਟੇਕਣ ਜਾ ਰਹੇ ਹਾਂ ਇੱਥੇ ਮੇਰੇ ਨਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸ਼ਹੀਦ ਹੋਣ ਤੋਂ ਪਹਿਲਾਂ ਬੈਠੇ ਸਨ ਇਸ ਥਾਂ ਨੂੰ ਦੁਨੀਆ ਦੀਆਂ ਜਠੇਰੀਆਂ ਦੀਆਂ ਥਾਵਾਂ ਨਾਲ ਮਤ ਤੁਲਨਾ ਨਹੀਂ ਹੈ ਜਿੱਥੇ ਸਤਿਗੁਰੂ ਸ਼ਹਾਦਤ ਦਾ ਜਾਂਮ ਪਿੰਦੇ ਨੇ ਯਾਦ ਰੱਖਿਓ ਇੱਕ ਸਿਮਰਨ ਇਕਾਗਰਤਾ ਤੋਂ ਬਿਨਾ ਨਹੀਂ ਹੋ ਸਕਦਾ ਤੇ ਦੂਸਰੀ ਸ਼ਹਾਦਤ ਇਕਾਗਰਤਾ ਤੋਂ ਬਿਨਾ ਨਹੀਂ ਹੋ ਸਕਦੀ ਇਕਾਗਰ ਖਿਰਦਾ ਹੀ ਟਿਕਦਾ ਹੁੰਦਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਫਰ ਹੀ ਸਾਡੇ ਇੱਕ ਵਿਦਵਾਨ ਨੇ ਲਿਖਿਆ ਸੀ ਉਹ ਕਹਿੰਦਾ ਹੈ ਕਿ ਸਿਮਰਨ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਬਰ ਹੈ ਮੇਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਕ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿਦਵਾਨ ਸਨ ਨਿਓਲ ਕਿੰਗ ਜੀ ਗੋਰਾ ਉਹਦੀ ਮੈਨੂੰ 2 17 ਬੜੀਆਂ ਚੰਗੀਆਂ ਲੱਗੀਆਂ ਉਹ ਕਹਿੰਦਾ ਇਹ ਸ਼ਬਦ ਸੁਣਿਓ ਕਹਿੰਦਾ ਮਾਨਵਤਾ ਦੇ ਇਤਿਹਾਸ ਵਿੱਚ ਲਫ਼ਜ਼ ਉਹਦੇ ਸੁਣਨ ਵਾਲੇ ਅ ਡੇਢ ਕਿ ਤੋਕ ਚੋ ਗੱਲਾਂ ਬੰਦਾ ਕਰ ਗਿਆ 70 ਚ ਗੱਲ ਕਹਿੰਦਾ ਮਾਨਵਤਾ ਦੇ ਇਤਿਹਾਸ ਵਿੱਚ ਜਿੱਦਨ ਦੀ ਮਾਨਵਤਾ ਮਨੁੱਖ ਬਣਿਆ ਮਾਨਵਤਾ ਦੇ ਇਤਿਹਾਸ ਵਿੱਚ ਮਨੁੱਖੀ ਹੱਕਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਾਉਣ ਵਾਲਾ ਸੇਵਕ ਉਹ ਤੇਗ ਬਹਾਦਰ ਪੱਛਾ ਪਾਚਾ ਜਿਸ ਦਿਨ ਦਾ ਮਾਨਵਤਾ ਦੀ ਹਿਸਟਰੀ ਹੈ ਇਸ ਹਿਸਟਰੀ ਵਿੱਚ ਮਨੁੱਖ ਦੇ ਈਉ ਕਹਿ ਲੋ ਬੰਦੇ ਦੇ ਵਜੂਦ ਤੋਂ ਲੈ ਕੇ ਅੱਜ ਤੱਕ ਜੇ ਮਨੁੱਖੀ ਹੱਕਾਂ ਦੀ ਖਾਤਰ ਕਿਸੇ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਧੰਗੁਰੂ ਤੇਗ ਬਾਦਨ ਮਹਾਰਾਜ ਜੀ ਸੰਗਤ ਜੀ ਭਾਈ ਮਤੀ ਦਾਸ ਗੁਰੂ ਕੇ ਦੀਵਾਨ ਸਨ ਸਾਡੇ ਇਤਿਹਾਸਿਕ ਗ੍ਰੰਥ ਵਿੱਚ ਲਿਖਿਆ ਹੈ ਮਤੀ ਦਾਸ ਗੁਰ ਕੋ ਦੀਵਾਨ ਸਿੱਖੀ ਮੈਂ ਪੂਰਨ ਪਰਵਾਨ ਇੱਕ ਪਾਸੇ ਦੀਵਾਨ ਨੇ ਗੁਰ ਘਰ ਦੇ ਦੂਜੇ ਪਾਸੇ ਸਿੱਖੀ ਦੇ ਸ਼ਖਰਤ ਨੇ ਭਾਈ ਮਤੀ ਦਾਸ ਜੀ ਪਿਆਰਿਓ ਲੋਕਾਂ ਦਾ ਹਜੂਮ ਬੜਾ ਇਕੱਠਾ ਹੋਇਆ ਮੈਂ ਫਿਰ ਆਪ ਨੂੰ ਬੇਨਤੀ ਕਰਾਂ ਉਹ ਦਿਨ ਵੀ ਹਜੂਮ ਬੜਾ ਇਕੱਠਾ ਹੋਇਆ ਡੋਂਡੀ ਪਟਵਾਈ ਗਈ ਪਰ ਫਰਕ ਇਹ ਨਾ ਜੀ ਜਿਨ੍ਹਾਂ ਨੇ ਹਜੂਮ ਇਕੱਠਾ ਕੀਤਾ ਸੀ ਉਸ ਸਰਕਾਰ ਦਾ ਉਸ ਹਕੂਮਤ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ ਜਿਨ੍ਹਾਂ ਦੀ ਖਾਤਰ ਜਿਹਨੂੰ ਸੰਗਤ ਜੀ ਲਕੜਾਂ ਲਿਆਂਦੀਆਂ ਦੀਆਂ ਗਿਲੀਆਂ ਸ਼ਬਦ ਵਰਤੇ ਨੇ ਗਿਲੀਆਂ ਸ਼ਬਦ ਬਾਰੇ ਸ਼ਤੀਰ ਜੀ ਨੂੰ ਕਹਿੰਦੇ ਸਨ ਕਈ ਫੱਟੇ ਸ਼ਬਦ ਵਰਤੇ ਨੇ ਭਾਈ ਸਾਹਿਬ ਜੀ ਨੂੰ ਅੱਗੇ ਤੇ ਪਿੱਛੇ ਕਿਉਂਕਿ ਸਰੀਰ ਹਿਲੇ ਨਾ ਅੱਗੇ ਵੀ ਇੱਥੋਂ ਤੱਕ ਜੀ ਗੋਡਿਆਂ ਤੱਕ ਮੈਂ ਸ਼ਬਦ ਵਰਤਾਂ ਖਾਸ ਕਰਕੇ ਪੇਟ ਤੱਕ ਉਹਨਾਂ ਨੇ ਅੱਗੇ ਪਿੱਛੇ ਲਕੜਾਂ ਕੋਟ ਲਾ ਦਿੱਤੀਆਂ ਭਾਈ ਸਾਹਿਬ ਜੀ ਨੂੰ ਲਕੜਾਂ ਦੇ ਵਿੱਚ ਖੜਿਆ ਕਰ ਦਿੱਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦਾ ਪਿੰਜਰਾ ਬਾਹਰ ਲਿਆਂਦਾ ਗਿਆ ਭਾਈ ਮਤੀ ਦਾਸ ਨੂੰ ਫਿਰ ਕਾਜੀ ਕਹਿੰਦਾ ਕਿ ਅਜੇ ਵੀ ਮੌਕਾ ਹੈ ਜੇ ਇਸਲਾਮ ਕਬੂਲ ਕਰੋਗੇ ਛੱਡ ਦਿੱਤੇ ਜਾਓਗੇ ਸੁਖ ਮਾਣੋਗੇ ਜੇ ਨਹੀਂ ਤੇ ਮੌਤ ਭਾਈ ਸਾਹਿਬ ਦੀ ਰਸਨਾ ਤੋਂ ਬੋਲ ਸੰ ਕਿ ਮੈਨੂੰ ਸਿੱਖੀ ਪਿਆਰੀ ਹੈ ਮੈਨੂੰ ਸਤ ਗੁਰੂ ਪਿਆਰੇ ਨੇ ਮੈਨੂੰ ਆਪਣਾ ਦੀਨ ਪਿਆਰਾ ਹੈ ਮੈਨੂੰ ਮੌਤ ਦਾ ਕੋਈ ਭੈ ਨਹੀਂ ਕਾਜੀ ਨੇ ਕਿਹਾ ਇੱਕੋ ਦਮ ਨਹੀਂ ਮਾਰਨਾ ਆ ਦੰਦੇ ਤੁਹਾਡੇ ਸਿਰ ਤੋਂ ਪੈਰਾਂ ਤੱਕ ਚੱਲਣਗੇ ਜਿਸਮ ਨੂੰ ਦੋ ਫਾੜ ਕਰਾਂਗਾ ਕਹਿਣ ਲੱਗੇ ਪਤਾ ਮੈਨੂੰ ਵੀ ਖਹਿ ਫਿਰ ਅਖੀਰ ਤੋਨੇ ਪੁੱਛਿਆ ਜੀ ਤੁਹਾਡੀ ਅੰਤਮ ਇੱਛਾ ਅਸੀਂ ਸਾਰੇ ਇਸ ਗੱਲ ਨੂੰ ਸੁਣਾਣੇ ਆ ਜੀ ਦੁਨੀਆ ਦੇ ਇਤਿਹਾਸ ਵਿੱਚ ਕੇਵਲ ਇੱਕੋ ਉਦਾਹਰਨ ਮਿਲੇਗੀ ਤੁਹਾਨੂੰ ਅੰਤਮ ਇੱਛਾ ਕੀ ਕਹਿਣ ਲੱਗੇ ਅੰਤਮ ਇੱਛਾ ਇਹ ਹੈ ਤੂੰ ਮੇਰੇ ਸਿਰ ਤੇ ਆਰਾ ਚਲਾਈ ਤੇ ਮੇਰਾ ਮੁਖ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰ ਦੇ ਜਿੱਥੇ ਹਜ਼ੂਰ ਪਿੰਜਰੇ ਚ ਨੇ ਉਧਰ ਮੁਹ ਕਰਦੀ ਇਹਨਾਂ ਨੂੰ ਧਿਆਨ ਨਾਲ ਚਲਾਈ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਮੈਂ ਹਜ਼ੂਰ ਦਾ ਜਿੰਬਾਬਾ ਜੀ ਨੇ ਵੀ ਕਿਹਾ ਦਾਸ ਨੇ ਬੇਨਤੀ ਕੀਤੀ ਸੰਗਤ ਜੀ ਕੱਲ ਨੂੰ ਜਿੱਥੇ ਵੀ ਤੁਸੀਂ ਆਪਣੇ ਘਰਾਂ ਵਿੱਚ ਬਿਜ਼ਨਸ ਵਿੱਚ ਦੁਕਾਨ ਚ 15 ਮਿੰਟ ਜ਼ਰੂਰ ਕੱਢ ਲਓ ਗੁਰੂ ਤੇਗ ਬਹਾਦਰ ਸੱਚੇ ਪਾਸ਼ਾ ਉਹਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਲਈ ਜਪਜੀ ਸਾਹਿਬ ਦਾ ਪਾਠ ਸੋ ਸਮੁੱਚਾ ਸਿੱਖ ਜਗਤ ਕਰ ਜਿੱਥੇ ਵੀ ਆਪਾਂ ਹੈ ਭਾਈ ਸਾਹਿਬ ਜੀ ਦੇ ਸਿਰ ਤੇ ਆਰਾ ਚੱਲਣ ਲੱਗਾ ਗੁਰਮਖੋ ਗੁਰ ਤੇਗ ਬਹਾਦਰ ਸਾਹਿਬ ਪਿੰਜਰੇ ਚ ਦੇਖਦੇ ਪਿਆ ਸਾਹਿਬ ਦੇ ਸੀਸ ਤੇ ਭਾਈ ਸਾਹਿਬ ਦੇ ਸਿਰ ਤੇ ਆਰਾ ਹੈ ਉਂ ਸਾਡੇ ਇੱਕ ਵਿਦਵਾਨ ਨੇ ਲਿਖਿਆ ਸੀ ਉਹ ਕਹਿੰਦਾ ਜਲਾਦ ਨੇ ਪੁੱਛਿਆ ਵੇਸੀ ਉਹਨੇ ਗੱਲ ਸ਼ਿੰਗਾਰੀ ਹੈ ਜੀ ਕਹਿੰਦਾ ਵੀ ਆਰਾ ਕਿ ਇਸਲਾਮ ਆਰਾ ਕਿ ਦੁਨਿਆਵੀ ਪਦਵੀ ਭਾਈ ਸਾਹਿਬ ਨੇ ਕਿਹਾ ਦੁਨਿਆਵੀ ਤੌਰ ਤੇ ਬਹੁਤ ਸੁਖ ਮਾਣਿਆ ਰੂਖਾਨੀ ਤੌਰ ਤੇ ਗੁਰੂ ਜੀ ਨੇ ਪਰ ਦਿੱਤਾ ਪਰ ਅਜੇ ਤੱਕ ਆਰਾ ਨਹੀਂ ਦੇਖਿਆ ਦੋਕ ਦੰਦੇ ਚਲਾ ਦੇ ਕਹਿਆ ਜਾਂਦਾ ਭਾਈ ਸਾਹਿਬ ਦੇ ਸੀਸ ਤੇ ਆਰਾ ਰੱਖ ਕੇ ਜਦੋਂ ਦੋਕ ਦੰਦੇ ਚਲਾਏ ਅੰਦਰ ਗਏ ਗੁਰਮਖੋ ਖੋਪੜੀ ਦੇ ਵਿੱਚੋਂ ਜਿਵੇਂ ਚਸ਼ਮਾ ਫੁੱਟਦਾ ਪਾਣੀ ਦਾ ਭਾਈ ਸਾਹਿਬ ਦੀ ਖੋਪੜੀ ਦੇ ਵਿੱਚੋਂ ਖੂਨ ਦਾ ਚਸ਼ਮਾ ਫੁੱਟ ਪਿਆ ਹੁਣ ਅਸੀਂ ਤੇ ਇੱਕ ਮਿੰਟ ਚ ਕਹਿ ਦਿਆਂਗੇ ਜੀ ਦੋ ਫਾੜ ਹੋ ਗਿਆ ਪਿਆਰੋ ਉਹ ਖੂਨ ਧੜੇ ਤੇ ਉਹ ਥੱਲੇ ਲੱਕੜਾਂ ਤੇ ਜਾ ਰਿਹਾ ਕਿਉਂਕਿ ਜਕੜੇ ਹੋਏ ਨੇ ਲੱਕੜਾਂ 'ਚ ਦਾੜੇ ਤੇ ਜਦੋਂ ਆਹਰਾ ਚਲਾ ਰਹੇ ਨੇ ਜਲਾਹਤ ਉਸ ਦੇ ਆਪਣੇ ਖਿਆਲ ਨਹੀਂ ਪਰ ਸੱਚੀ ਮੁੱੱਚੀ ਉਹ ਤਰਜਮਾ ਨਹੀਂ ਕਰ ਰਹੇ ਨੇ ਉਹ ਲਿਖਦਾ ਦੋ ਉਂਗਲਾਂ ਜਦ ਸੀਸ ਵਿੱਚ ਆਹਰੇ ਪਾਇਆ ਚੀਰ ਮਤੀ ਦਾਸ ਜੀ ਬੋਲਦੇ ਸੁਣ ਕਾਜੀ ਤਰ ਤੀਰ ਵਾਹ ਵਾਹ ਮਤੀ ਦਾਸ ਜੀ ਬੋਲਦੇ ਸੁਣ ਕਾਜੀ ਤਰ ਤੀਰ ਰੋਮ ਰੋਮ ਵਿੱਚ ਮੈਂ ਡੜੇ ਪ੍ਰੀਤਮ ਵਸਿਆ ਆਪ ਆਰਾ ਮੈਨੂੰ ਪੌਂਦਾ ਧਰਮ ਛੱਡਣਾ ਪਾਪ ਟੁਕੜੇ ਇਸ ਸ਼ਰੀਰ ਦੇ ਕਰੋ ਜੇ ਲੱਖ ਕਰੋੜ ਤਾਂ ਵੀ ਧਰਮ ਨਾ ਛੋੜਸਾ ਤੇਰਾ ਦੀਨ ਨੀ ਲੋੜ ਅਗਲਾ ਬਚਨ ਆਰਾ ਪਿਆਰਾ ਲਗਤ ਹੈ ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ ਸਿਰ ਜਾਂਦਾ ਤੇ ਜਾਨ ਦੇ ਮੇਰਾ ਸਿੱਖੀ ਸਦਕ ਨਾ ਜਾਏ ਕਿ ਮੇਰੇ ਸਿਰ ਤੇ ਆਰਾ ਚੱਲੇ ਗੁਰਮਖੋ ਯਾਦ ਰੱਖਿਓ ਸਤਗੁਰਾਂ ਨੇ ਬਾਣੀ ਚ ਬਚਨ ਕੀਤਾ ਹੈ ਕਿ ਆਰੇ ਨਾਲ ਤਨ ਕੱਟੇ ਜਾਂਦੇ ਨਾ ਸਿਦਕ ਤੇ ਪ੍ਰੇਮ ਆਰੇ ਨਾਲ ਨਹੀਂ ਕੱਟੇ ਜਾਂਦੇ ਅੱਗ ਜਿਸਮ ਨੂੰ ਸਾੜਦੀ ਹੈ ਸ਼ਰਧਾ ਪ੍ਰੇਮ ਤੇ ਸਿਦਕ ਨੂੰ ਕੋਈ ਅੱਗ ਨਹੀਂ ਸਾੜ ਸਕਦੀ ਚੇਤੇ ਰੱਖਿਓ ਜਿਸਮ ਨੂੰ ਉਬਲਦੀ ਦੇਗ ਦਾ ਪਾਣੀ ਉਬਾਲ ਸਕਦਾ ਹੈ ਪਰ ਅੰਦਰ ਵਾਲੀ ਸ਼ਰਧਾ ਤੇ ਪ੍ਰੇਮ ਨੂੰ ਦੁਨੀਆਂ ਦਾ ਕੋਈ ਤਪਦਾ ਹੋਇਆ ਪਾਣੀ ਗਾਲ ਨਹੀਂ ਸਕਦਾ ਜਿਹੜੀ ਉਹਨਾਂ ਦੇ ਅੰਦਰ ਆਰਾ ਚੱਲਣ ਲੱਗ ਪਿਆ ਪਰ ਇਸ ਗੱਲ ਨੂੰ ਮੈਂ ਅੱਜ ਤੁਹਾਨੂੰ ਬੇਨਤੀ ਅਰੇ ਨੇ ਦੋ ਫਾੜ ਕੀਤਾ ਨੱਕ ਤੋਂ ਲੈ ਕੇ ਜੀਬ ਦੋ ਟੁਕੜੇ ਹੋ ਗਈ ਸਭ ਤੋਂ ਵੱਡੀ ਪ੍ਰਮਾਤਮਾ ਨੇ ਖੇਡ ਵਰਤਾਈ ਦੋ ਟੁਕੜੇ ਭਾਈ ਸੰਤੋਖ ਸਿੰਘ ਲਿਖਦੇ ਨੇ ਅਰਦ ਉਰਦ ਚਰਾਏ ਸੋ ਡਾਰਾ ਬਿਲਕੁਲ ਵਿਚਾਰ ਚਕਾਰੋ ਚੇਰ ਦਿੱਤਾ ਪਰ ਉਹ ਪ੍ਰਿਥਵੀ ਪਰ ਖਵੇ ਦਵੇ ਫਾੜਾ ਦੋ ਟੁਕੜੇ ਹੋ ਕੇ ਤਨ ਖੱਬੇ ਸਜੇ ਹੋ ਗਿਆ ਹੋਇਆ ਕਿ ਜੀ ਇਸ ਚੌਂਕ ਵਿੱਚ ਦੋਨੋਂ ਤਨ ਤੇ ਜਪਜੀ ਪੜਾ ਦੋਨਾ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ ਦੋਨੋਂ ਤਨ ਤੇ ਜਪਜੀ ਪੜਾਇ ਖੇਰਤ ਸਭ ਕਹੈਂ ਆਚਰਜ ਬੜਾ ਲੋਕ ਵੇਖ ਵੇਖ ਕੇ ਹੈਰਾਨ ਨੇ ਕਿ ਦੋਨਾਂ ਟੁਕੜੀਆਂ ਦੇ ਵਿੱਚੋਂ ਮੇਰੇ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਆਵਾਜ਼ ਆ ਰਹੀ ਕਿ ਪਰ ਮੈਂ ਕੋਈ ਉੱਤਰ ਦੇਣ ਲਈ ਨਹੀਂ ਯਾਦ ਰੱਖਿਓ ਮੈਂ ਅਰਜ਼ ਕੀਤੀ ਆਰੇ ਜਿਸਮ ਚੀਰ ਦੇ ਨੇ ਸ਼ਬਦ ਨੂੰ ਆਰਾ ਨਹੀਂ ਚੀਰ ਸਕਦਾ ਉਸ ਆਵਾਜ਼ ਨੂੰ ਆਰਾ ਨਹੀਂ ਚੀਰ ਸਕਦਾ ਆ ਨੇੜੇ ਸਰਮੱਦ ਦੀ ਖਬਰ ਹੈ ਜੀ ਇੱਥੇ ਤੁਹਾਨੂੰ ਪਤਾ ਹੋਣਾ ਇੱਥੇ ਨੇੜੇ ਉਹਨੂੰ ਵੀ ਔਰੰਗਜ਼ੇਬ ਨੇ ਕਤਲ ਕਰਾਇਆ ਭਾਈ ਸੰਤੋਖ ਸੋਣਾ ਬੜੀ ਡਿਟੇਲ ਦਿੱਤੀ ਗੁਰੂ ਹਰਾਈ ਸਾਹਿਬ ਦੇ ਜੀਵਨ ਵਿੱਚ ਉਹਦੀ ਉਹਦੇ ਬਾਰੇ ਕਿਹਾ ਜਾਂਦਾ ਉਹ ਅਨਲ ਹਕ ਕਹਿੰਦਾ ਸੀ ਜਦੋਂ ਉਹਦਾ ਸਿਰ ਕੱਟਿਆ ਗਿਆ ਜਾਮਾ ਮਸਜਿਦੀਆਂ ਪੌੜੀਆਂ ਤੇ ਸਿਰ ਡਿੱਗੀ ਗਿਆ ਨਾਲੇ ਅਨਲ ਹਕ ਦੀ ਆਵਾਜ਼ ਆਉਂਦੀ ਰਹੀ ਇਹਨੂੰ ਥੋੜਾ ਜਿਹਾ ਹੋਰ ਧਿਆਨ ਨਾਲ ਸੁਣਿਓ ਕਿ ਸਿੱਖ ਦੇ ਜਿਸਮ ਵਿੱਚੋਂ ਜਪ ਦੀ ਆਵਾਜ਼ ਆਉਂਦੀ ਹੈ ਅਧਿਉਨਿਕ ਤਰਕ ਵਾਲਾ ਮਨ ਕਹਿ ਸਕਦਾ ਹੈ ਜੀ ਨਹੀਂ ਸਭ ਕੁਝ ਚਲਾ ਗਿਆ ਪਰ ਮੈਂ ਕੱਲ ਤੁਹਾਨੂੰ ਇੱਕ ਬੇਨਤੀ ਕੀਤੀ ਸੀ ਜੇਤੇ ਜੀ ਜੀਵਨ ਲੈ ਸਾਹ ਜਿਵਾਲੇ ਤਾਂ ਕੇ ਅਸਾਹ ਜੇ ਤੁਸੀਂ ਕਿਰਪਾ ਕਰੋ ਸਵਾਸਾਂ ਤੋਂ ਬਿਨਾ ਵੀ ਆਵਾਜ਼ਾਂ ਹੁੰਦੀਆਂ ਨੇ ਇੱਕ ਬਚਨ ਗੁਰ ਤੇਗ ਬਹਾਦਰ ਸਾਹਿਬ ਜਿੰਨਾਂ ਜੀ ਪਹਿਲਾ ਸ਼ਲੋਕ ਹੀ ਇਹ ਹੈ ਭਾਈ ਮਤੀ ਦਾਸ ਜੀ ਮੈਂ ਕਹਿੰਦਾ ਜੇ ਕਿਸੇ ਪੁੱਛੇ ਕਬੀਰ ਸਾਹਿਬ ਜੀ ਦਾ ਸ਼ਬਦ ਹੈ ਕਰਵਟ ਭਲਾ ਨਾ ਕਰਵਟ ਤੇਰੀ ਲਾ ਗਲੇ ਸੁਣ ਬੇਨਤੀ ਮੇਰੀ ਹਉ ਵਾਰੀ ਮੁਖ ਫੇਰ ਪਿਆਰੇ ਕਰਵਟ ਦੇ ਮੋਕੋ ਕਾਹੇ ਕੁਮਾਰੇ ਜੋ ਤਮ ਚੀਰਾ ਅੰਗ ਨਾ ਮੋਰੂੰ ਪਿੰਡ ਪਰੈ ਤੋਂ ਪ੍ਰੀਤ ਨਾ ਤੋਰੂੰ ਪਿਆਰਿਓ ਉਥੇ ਸ਼ਬਦ ਵਰਤਿਆ ਕਿ ਤੇਰੀ ਪਿੱਠ ਨਹੀਂ ਚੰਗੀ ਲੱਗਦੀ ਆਰਾ ਚੰਗਾ ਲੱਗਦਾ ਹੈ ਸੱਚੇ ਵੇ ਇਸ ਸ਼ਬਦ ਦੀ ਪ੍ਰੈਕਟੀਕਲ ਵਿਆਖਿਆ ਚਾਂਦਨੀ ਚੌਕ ਵਿੱਚ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੇ ਕੀਤੀ ਹੈ ਕਿ ਆਰਾ ਪਿਆਰਾ ਲੱਗਦਾ ਇੱਕ ਗੱਲ ਹੋਰ ਜਿਹੜਾ ਪਹਿਲਾ ਸ਼ਲੋਕ ਆਪ ਜੀ ਪੜ੍ਹਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉੱਚ ਮਹਾਰਾਜ ਕਹਿੰਦੇ ਸਿਮਰਨ ਤੋਂ ਬਿਨਾਂ ਜੀਵਨ ਅਕਾਰਤ ਹੈ ਵਰਤਨ ਤੇ ਸਿਮਰਨ ਕਿਵੇਂ ਕਰੀਏ ਕਹਿੰਦੇ ਇਸ ਤਰ੍ਹਾਂ ਸਿਮਰਨ ਕਰੋ ਕਿ ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ ਹੈ ਪਹਿਲਾ ਬਚਨ ਹੀ ਹੈ ਨਾ ਗੁਨ ਗੋਬਿੰਦ ਗਾਇਓ ਨਹੀਂ ਜਨਮ ਆਕਾਰਤ ਕੀਨ ਕਹੋ ਨਾਨਕ ਹਰ ਭਜ ਮਨਾ ਜਿਵੇਂ ਵਿਦਜਲ ਕੋ ਮੀਨ ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ ਫਿਰ ਇੱਥੇ ਅਰਜ ਹੈ ਮੱਛੀ ਦੇ ਤਾਂ ਟੁਕੜੇ ਵੀ ਹੋ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਇਸ ਗੱਲ ਦੀ ਪ੍ਰਵਾਨਗੀ ਦਿੰਦੇ ਆ ਕਿ ਮੱਛੀ ਦੇ ਟੁਕੜੇ ਖੋ ਜਾਣ ਮੱਛੀ ਨੂੰ ਸਾੜ ਵੀ ਦਿੱਤਾ ਜਾਏ ਤਪਾ ਵੀ ਦਿੱਤਾ ਜਾਏ ਉਹ ਟੁਕੜੇ ਮਾਸਾਹਾਰੀ ਬੰਦਾ ਖਾ ਵੀ ਜਾਏ ਉਹਦੇ ਟੁਕੜਿਆਂ ਦਾ ਵजूद ਖਤਮ ਹੋ ਜਾਏ ਪਰ ਜਿੰਨੇ ਖਾਦਾ ਰਾਤ ਪਾਣੀ ਤਾਂ ਉਹ ਵੀ ਮੰਗਦਾ ਪਿਆ ਹੈ ਇਹਦਾ ਮਤਲਬ ਇਸ ਗੱਲ ਨੂੰ ਸੁਣਿਓ ਮੇਰੀ ਬੇਨਤੀ ਹੈ ਇੱਥੇ ਬਖਸ਼ਿਸ਼ ਵਰਤੀ ਹੈ ਇੱਥੇ ਜ਼ਮੀਨ ਤੇ ਟੁਕੜਿਆਂ ਵਿੱਚੋਂ ਜੱਪ ਦੀ ਆਵਾਜ਼ ਆਈ ਸਤਿਗੁਰਾਂ ਦਾ ਬਚਨ ਹੈ ਮੀਨ ਪੱਕਰ ਫਾਕਿਓ ਔਰ ਕਾਟਿਓ ਰਾਂਦ ਕਿਓ ਬੋਬਾਨੀ कांड-ਕਾਂਕਰ ਭੋਜਨ ਕਿਨੋ ਤਉ ਨਾ ਵਿਸਰਿਉ ਪਾਨੀ ਭਾਈ ਸਾਹਿਬ ਜੀ ਦੇ ਆਰੇ ਨਾਲ چیر ਕੇ ਦੋ ਟੁਕੜੇ ਕਰ ਦਿੱਤੇ ਗਏ ਪਿੰਜਰੇ ਵਿੱਚੋਂ ਗੁਰੂ ਕੀਆਂ ਸਾਖੀਆਂ 'ਚ ਲਿਖਿਆ ਇੱਕ ਆਵਾਜ਼ ਆਈ ਧੰ ਸਿੱਖੀ ਮੈਂ ਕਿਹਾ ਕਿੱਡੀ ਬਖਸ਼ਿਸ਼ ਕੀਤੀ ਹੋਵੇਗੀ ਸਤਿਗੁਰੂ ਨੇ ਉਦੋਂ ਕਿ ਸਿੱਖ ਸ਼ਹੀਦ ਹੋਇਆ ਤੇ ਆਵਾਜ਼ ਆਈ ਇਹ ਧੰ ਸਿੱਖੀ ਉਸ ਤੋਂ ਬਾਅਦ ਭਾਈ ਦਿਆਲਾ ਜੀ ਨੇ ਜੀ ਕਹਿੰਦੇ ਜਦੋਂ ਭਾਈ ਸਾਹਿਬ ਜੀ ਨੂੰ چیر ਦਿੱਤਾ ਉਸ ਵਕਤ ਭਾਈ ਦਿਆਲ ਦਾਸ ਜੀ ਨੇ ਸ਼ਬਦ ਕਿਹਾ ਕਹਿੰਦੇ ਤੁਸੀਂ ਸਿੱਖ ਦਾ ਜਿਸਮ ਨਹੀਂ ਚੀਰਿਆ ਅੱਜ ਆਪਣੀਆਂ ਹਕੂਮਤ ਦੀਆਂ ਜੜਾਂ ਉੱਤੇ ਆਰਾ ਫੇਰ ਦਿੱਤਾ ਹੈ ਭਾਈ ਸਾਹਿਬ ਭਾਈ ਦਿਆਲ ਦਾਸ ਜੀ ਹੁਕਮਨਾਮਿਆਂ ਚ ਦਿਆਲ ਦਾਸ ਨਾਮ ਹੈ ਜੀ ਪਟਨਾ ਸਾਹਿਬ ਦੇ ਹੁਕਮਨਾਮਿਆਂ ਚ ਲਿਖਿਆ ਹੋਇਆ ਹੈ ਕਿ ਭਾਈ ਦਿਆਲ ਦਾਸ ਕਾ ਕਹਾ ਹੋਇਆ ਗੁਰੂ ਕਾ ਹੁਕਮ ਮੰਨਣਾ ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਵੱਡੇ ਭਰਾਤਾ ਨੇ ਅਬ ਸਭ ਨੇ ਦੱਸਿਆ ਹੋਣਾ ਭਾਈ ਸਾਹਿਬ ਜੀ 12 ਭਰਾ ਨੇ ਸਿਰਫ ਇੱਕ ਅਮਰ ਚੰਦ ਜੀ ਦੀ ਮੌਤ ਬੁਖਾਰ ਚੜਨ ਨਾਲ ਹੋਈ ਬਾਕੀ 11 ਭਰਾ ਗੁਰੂ ਚਰਨਾ ਵਿੱਚ ਸ਼ਹੀਦ ਹੋਏ ਨੇ ਭਾਈ ਦਿਆਲ ਦਾਸ ਦੇ ਪੁੱਤਰ ਜੀ ਨਰਮੋਹਗੜ੍ਹ ਦੀ ਜੰਗ ਆਨੰਦਪੁਰ ਸਿਵ ਜਦੋਂ ਜੰਗਾਂ ਹੋਈਆਂ ਉਦੋਂ ਭਾਈ ਸਾਹਿਬ ਦੇ ਬੇਟੇ ਵੀ ਸ਼ਹੀਦ ਹੋ ਗਏ ਨੇ ਭਾਈ ਦਿਆਲਾ ਜੀ ਨੂੰ ਦੇਗ ਗਰਮ ਕੀਤੀ ਗਈ ਪਾਣੀ ਦੀ ਉਸ ਦੇਗ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ ਉੰਜ ਕਈਆਂ ਤਾਂ ਤੇਲ ਦਾ ਜ਼ਿਕਰ ਵੀ ਕੀਤਾ ਪਰ ਜੋ ਸਾਡੀ ਰਵੈਤ ਹੈ ਪਰੰਪਰਾ ਹੈ ਉਹਨੂੰ ਤੋੜ ਕੇ ਨਖੀ ਉਬਲਦੀ ਕੋਈ ਦੇਗ ਵਿੱਚ ਭਾਈ ਸਾਹਿਬ ਜੀ ਨੇ ਆਪਣੇ ਚਰਨ ਪਾ ਦਿੱਤੇ ਵਿੱਚ ਬਿਠਾ ਦਿੱਤੇ ਚੌਂਕੜਾ ਮਾਰ ਕੇ ਬੈਠ ਕੇ ਪਰ ਗੁਰਮੁਖੋ ਚੌਂਕੜਾ ਮਾਰ ਕੇ ਬੈਠਣ ਬੈਠਦਿਆਂ ਗੁਰੂ ਤੇਗ ਬਹਾਦਰ ਸਾਹਿਬ ਵੱਲ ਮੁਖ ਕਰ ਲਿਆ ਲੋਕ ਚੁੱਪ ਸਨ ਸ਼ਾਂਤ ਸਨ ਤੇ ਦੇਗ ਵਿੱਚੋਂ ਇੱਕ ਆਵਾਜ਼ ਆਈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮੇਰੀ ਸੱਚੀ ਸਰਕਾਰ ਪੰਜਵੇਂ ਜਾਮੇ 'ਚ ਆਪ ਜੀ ਦੇ ਦਾਦਾ ਜੀ ਸਨ। ਮਸਤਨ ਵੀ ਕਿਹਾ ਗੁਰੂ ਅਰਜਨ ਦੇਵ ਜੀ ਦਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਨੇ। ਦਾਦੇ ਤੋਂ ਬਾਅਦ 69 ਸਾਲ ਬਾਅਦ ਪੋਤਾ ਸ਼ਹੀਦ ਹੁੰਦਾ ਹੈ। ਗੁਰੂ ਗੁਰੂ ਤੇਗ ਬਹਾਦਰ ਸਾਹਿਬ। ਆਵਾਜ਼ ਸੇ ਸੱਚੇ ਬਾਦਸ਼ਾਹ ਪੰਜਵੇਂ ਜਾਮੇ 'ਚ ਚੰਦੂ ਨੇ ਦੇਗਤ ਪਾਈ। ਮੁਰਤਜਾ ਖਾਂ ਸੀ। ਜਹਾਂਗੀਰ ਸੀ। ਤੁਸੀਂ ਉਸ ਦੇਗ ਦੇ ਉਬਲਦੇ ਪਾਣੀ ਨੂੰ ਸਹਾਰ ਕੇ ਮਾਰੇ ਸੱਚੇ ਪਾਸ਼ਾ ਜੀ। ਆਪ ਜੀ ਨੂੰ ਇਸ ਪਾਣੀ ਨੂੰ ਖਿੜੇ ਮੱਥੇ ਸਵੀਕਾਰ ਕੀਤਾ ਤੁਹਾਡੇ ਤੋਂ ਬਾਅਦ ਅਜਨ ਤੁਹਾਡਾ ਦੇਗ ਵਿੱਚ ਸਿੱਖ ਬਹਿਣ ਲੱਗਾ ਉਸ ਤਰੀ ਸਹਾਰ ਜਾਇਓ ਜਿਵੇਂ ਪੰਜਵੇਂ ਜਾਮੇ ਵੀ ਸਹਾਰ ਗਏ ਸੀ ਸਿੱਖ ਉਹ ਤਾਕਤ ਗੁਰੂ ਤੋਂ ਮੰਗਦਾ ਭਾਈ ਸਾਹਿਬ ਭਾਈ ਦਿਆਲਾ ਜੀ ਦੇਗ ਉਬਾਲੀ ਕੀਜੀ ਉਬਲਦੇ ਕੋਈ ਪਾਣੀ 'ਚ ਬੈਠਿਆ ਪਰ ਮੁਖ ਤੋਂ ਸਤਿਗੁਰਾਂ ਦੀ ਬਾਣੀ ਪੜਦੇ ਪਿਆ ਰਸਨਾ ਤੋਂ ਸਤਿਗੁਰੂ ਦੇ ਬਚਨ ਪੜ ਰਿਹਾ ਪਿਆਰਿਓ ਉਹ ਸ਼ਰੀਰ ਜਿਹੜਾ ਹੈ ਹੱਡੀਆਂ ਤੇ ਮਾਸ ਵੱਖ ਹੋਇਆ ਸੀ ਸਾਰਾ ਨਹੀਂ ਸਦਾ ਢਲ ਗਿਆ ਪਾਣੀ ਗਾਲ ਦਿੰਦਾ ਭਾਈ ਸਾਹਿਬ ਭਾਈ ਦੇਵਾਲਾ ਜਿਹਦੇ ਜਿਸਮ ਨੂੰ ਇੱਥੇ ਬਾਹਰ ਸੱਟਿਆ ਗਿਆ ਭਾਈ ਸਾਹਿਬ ਦੇ ਦੋ ਟੁਕੜੇ ਹੋਏ ਭਾਈ ਮਤੀ ਦਾਸ ਜੀ ਦੇ ਤੀਸਰੇ ਗੁਰਮਖੋ ਭਾਈ ਸਾਹਿਬ ਭਾਈ ਸਤੀ ਦਾਸ ਜੀ ਅਰ ਫਾਰਸੀ ਦਾ ਮਹਾਨ ਵਿਦਵਾਨ ਉਹਨਾਂ ਨੂੰ ਰੂਹ ਵਿੱਚ ਲਪੇਟਿਆ ਗਿਆ ਇੰਨ ਕਹਿ ਲੋ ਰੂਹ ਉਹਨਾਂ ਦੇ ਚਾਰ ਚਫੇਰੇ ਲਪੇਟ ਦਿੱਤਾ ਗਿਆ ਸੱਚੇ ਪਾਤਸ਼ਾਹ ਪਿੰਜਰੇ ਚ ਖਲੋਤੇ ਦੇਖ ਰਹਾ ਭਾਈ ਸਾਹਿਬ ਭਾਈ ਸਤੀਦਾਸ ਜੀ ਨੂੰ ਜੀ ਅੱਗ ਦਾ ਲਾਂਬੂ ਲ ਆ ਗਿਆ ਮੈਂ ਰਾਤ ਵੀ ਕਿਆ ਜਿਵੇਂ ਮੂਮ ਬੱਤੀ ਬਲ ਪਵੇ ਤੇ ਮੂਮ ਢਲ ਲੱਗ ਪੈਂਦੀ ਹੈ ਭਾਈ ਮਤੀਦਾਸ ਜੀ ਦਾ ਜਿਸਮ ਇਉਂ ਸਮਝੋ ਕਿ ਉਹਨਾਂ ਦੇ ਤਨ ਦਾ ਜਿਹੜਾ ਮਾਸ ਹੈ ਉਹ ਅੱਗ ਦੇ ਨਾਲ ਢਲਣਾ ਸ਼ੁਰੂ ਹੋ ਗਿਆ ਹੈ ਪਿਆਰਿਓ ਭਾਈ ਮਤੀਦਾਸ ਵੀ ਸ਼ਹੀਦ ਕਰਤੇ ਭਾਈ ਸਤੀਦਾਸ ਜੀ ਵੀ ਸ਼ਹੀਦ ਹੋ ਗਏ ਭਾਈ ਸਾਹਿਬ ਭਾਈ ਦਿਆਲਾ ਜੀ ਸ਼ਹੀਦ ਹੋ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੀ ਪਵਿੱਤਰ ਰਸਨਾ ਤੋਂ ਤਿੰਨ ਵਾਰੀ ਆਵਾਜ਼ ਆਈ ਧੰ ਸਿੱਖੀ ਧੰ ਸਿੱਖੀ ਧੰ ਸਿੱਖੀ ਮੈਂ ਆਪ ਨੂੰ ਬੇਨਤੀ ਕਰਾਂ ਜੀ ਅੱਜ ਅਸੀਂ ਉਹਨਾਂ ਸ਼ਹੀਦ ਸਿੱਖਾਂ ਨੂੰ ਯਾਦ ਪੈ ਕਰਨੇ ਆ ਇਹ ਸਾਡਾ ਮਾਨ ਮੱਤਾ ਉਹ ਇਤਿਹਾਸ ਹੈ ਕਿ ਜਿਹੜਾ ਚੁਰਸਤੇ ਵਿੱਚ ਬੋਲਦਾ ਪਿਆ ਹੈ ਕਿ ਸਿੱਖ ਕਦੀ ਸਿੱਧਕ ਨਹੀਂ ਹਾਰਦੇ ਆਪਾਂ ਵੀ ਅਰਦਾਸ ਕਰੀਏ ਸਤਿਗੁਰੂ ਸਾਨੂੰ ਸਿੱਖੀ ਦੇ ਦਾਤ ਬਖਸ਼ੋ ਭਜਨ ਬੰਦਗੀ ਦੇ ਦਾਤ ਬਖਸ਼ੋ ਸਿਧਕ ਦੀ ਦਾਤ ਬਖਸ਼ੋ ਸਮਾਂ ਹੋ ਚੁੱਕਾ ਹੈ ਇਨੀਆਂ ਕੋ ਬੇਨਤੀਆਂ ਪ੍ਰਵਾਨ ਕਰਿਓ ਕੱਲ ਨੂੰ ਆਪਾਂ ਫਿਰ ਅੱਗੇ ਵਿਚਾਰ ਕਰਾਂਗੇ ਸ਼ਲੋਕ ਵੀ ਸੰਪੂਰਨ ਕਰ ਦੇਾਂਗੇ ਪਰ ਅੱਜ ਇਹ ਗੱਲ ਯਾਦ ਰੱਖਿਓ ਸਾਰੀ ਦੁਨੀਆ ਛਾਤ ਛੜ ਜੇ ਸਿਮਰਨ ਸਿਮਰਨ ਕਦੀ ਸਾਥ ਨਹੀਂ ਛੱਡਦਾ ਹੁੰਦਾ ਸਤਿਗੁਰਾਂ ਦੇ ਬਚਨ ਨੇ ਕਿ ਸੰਗ ਸਖਾ ਸਭ ਤਜ ਗਏ ਕੋ ਨਾ ਨਿਭਉ ਸਾਥ ਇੱਕ ਹੋਰ ਬੇਨਤੀ ਕਰਾਂ ਸਤਿਗੁਰੂ ਜੀ ਦੀ ਅ즈ਮਤ ਵਰਤ ਦੀ ਹੈ ਇਸ ਥਾਂ ਤੇ ਕਿਰਪਾ ਵਰਤ ਦੀ ਹੈ ਇਸ ਥਾਂ ਦੇ ਉੱਤੇ ਅੱਜ ਮੇਰੇ ਮਨ ਸੀ ਕਿ ਮੰਨ ਲਓ ਕਿ ਜਪਜੀ ਸਾਹਿਬ ਦੀ ਆਵਾਜ਼ ਉਹਨਾਂ ਟੁਕੜਿਆਂ ਵਿੱਚੋਂ ਆ ਰਹੀ ਹੈ ਸਤਿਗੁਰੂ ਜੀ ਦੇ ਸਿੱਖ ਉਹ ਸ਼ਹਾਦਤ ਦਾ ਜੰਮ ਪੀ ਰਹੇ ਆ ਸਿੱਖ ਤੇ ਗੁਰੂ ਦਾ ਪਿਆਰ ਗੁਰੂ ਨਾਨਕ ਸਾਹਿਬ ਦਾ ਇੱਕ ਵਚਨ ਖੈ ਕਹਿੰਦੇ ਨੇ ਖੇ ਮੇਰੇ ਮਨ ਤੋ ਇਸ ਤਰ੍ਹਾਂ ਪਰਮਾਤਮਾ ਤੇ ਗੁਰੂ ਨੂੰ ਪਿਆਰ ਕਰ ਜਿਵੇਂ ਦੁੱਧ ਤੇ ਪਾਣੀ ਆਪਸ ਵਿੱਚ ਪਿਆਰ ਕਰਦੇ ਨੇ ਫਿਰ ਅੱਜ ਸੁਣਿਓ ਬਚਨ ਹੈ ਰੇ ਮਨ ਐਸੀ ਖਰਸ਼ੋਂ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਮਹਾਰਾਜ ਦੀ ਅਸ਼ਟਪਦੀ ਹੈ ਮਰੇ ਕਿਉਂ ਛੂਟਾ ਹੈ ਬਿਨ ਪਿਆਰ ਵਾਲਾ ਸ਼ਬਦ ਕਰ ਰਹਾ ਉਹਦੀਆਂ ਦੁਕਾਨ ਮਹਾਰਾਜ ਕਹਿੰਦੇ ਰੇ ਮਨ ਐਸੀ ਖਰਸ਼ੋਂ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਜਿਵੇਂ ਪਾਣੀ ਦਾ ਤੇ ਦੁੱਧ ਦਾ ਇੱਕ ਪੱਖ ਲਈਦਾ ਹੁੰਦਾ ਉਦਾਹਰਨ ਦਾ ਹੁਣ ਜਦੋਂ ਆਪਾਂ ਪਾਣੀ ਨੂੰ ਦੁੱਧ ਵਿੱਚ ਪਾਨੇ ਆ ਦੁੱਧ ਆਪਣਾ ਰੂਪ ਦੇ ਦਿੰਦਾ ਪਾਣੀ ਨੂੰ ਆਪਣਾ ਰੂਪ ਦਿੰਦਾ ਜਿੰਨੀ ਕੀਮਤ ਪਾਣੀ ਦੀ ਪੈਂਦੀ ਹੈ ਦੁੱਧ ਦੀ ਪੈਂਦੀ ਹੈ ਉਨੀ ਕੀਮਤ ਪਾਣੀ ਦੀ ਪੈ ਜਾਂਦੀ ਹੈ ਜੀ ਆਪਣਾ ਰੂਪ ਦਿੰਦਾ ਆਪਣੀ ਜਿੰਨੀ ਕੀਮਤ ਉਹ ਆਂਦਾ ਹੈ ਤੇ ਸੰਗਤ ਜੀ ਪਰ ਦੇਖੋ mohabbat ਜਿਨੇ ਥਾਂ ਦਿੱਤੀ ਰੂਪ ਦਿੱਤਾ ਜਦੋਂ ਉਸ ਮਿਲੇ ਕੋਈ ਦੁੱਧ ਨੂੰ ਪਾਣੀ ਨੂੰ ਸਾਡੇ ਪੁਰਾਣੇ ਸਮੇਂ ਹੰਗਾਲ ਕਹਿੰਦੇ ਹੁੰਦੇ ਸਨ ਉਸ ਪਾਣੀ ਨਾਲ ਮਿਲੇ ਕੋਈ ਦੁੱਧ ਨੂੰ ਜਦੋਂ ਚੁੱਲ੍ਹੇ ਤੇ ਰੱਖਦੇ ਨੇ ਥੱਲੇ ਉਹਦੇ ਅੱਗ ਬਾਲਦੇ ਨੇ ਯਾਦ ਰੱਖਿਓ ਪਾਣੀ ਪਹਿਲਾਂ ਸੜਦਾ ਦੁੱਧ ਨੂੰ ਸੇਕ ਨਹੀਂ ਲੱਗਨ ਦਿੰਦਾ ਅੱਗ ਲੱਗੀ ਤੇ ਪਾਣੀ ਸੜਨ ਲੱਗ ਪਿਆ ਤੇ ਦੇਖੋ ਮੈਂ ਆਪਣੇ ਕੋਲੋਂ ਬੇਨਤੀ ਕਰਾਂਗਾ ਪਾਣੀ ਕਿਉਂ ਪਹਿਲਾਂ ਕੁਰਬਾਨ ਹੁੰਦਾ ਪਿਆ ਇਹ ਨਹੀਂ ਕਿ ਸਾਥ ਛੱਡ ਕੇ ਜਾ ਰਿਹਾ ਗੁਰੂ ਸਾਹਿਬ ਨੇ ਬਚਨ ਕੀਤਾ ਰੇ ਮਨ ਐਸੀ ਹਰਸਿਓ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਆ ਵਟਣ ਆਪੇ ਖਵੇ ਦੁੱਧ ਕੋ ਖਪੋ ਨਾ ਦੇ ਹੁਣ ਉਸ ਪਾਣੀ ਪਹਿਲਾਂ ਧੋਖਾ ਦੇ ਕੇ ਨਹੀਂ ਉਹ ਚਾਹੁੰਦਾ ਕਿ ਜਿਸ ਨੇ ਥਾਂ ਦਿੱਤੀ ਰੂਪ ਦਿੱਤਾ ਮੈਂ ਇਸ ਤੋਂ ਪਹਿਲਾਂ ਇਹਨੂੰ ਆਂਚ ਆਵੇ ਮੈਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ ਪਾਣੀ ਪਹਿਲਾਂ ਸੇਕ ਲੱਗਦਾ ਜੀ ਪਹਿਲਾਂ ਉੱਡਦਾ ਕੁਰਬਾਨ ਕਰਦਾ ਫਿਰ ਦੁੱਧ ਵੇਖੋ ਕਿੰਨੀ mohabbat ਕਰਦਾ ਹੈ ਜੀ ਜੇ ਦੇਖੀਏ ਮਾਰੇ ਨੇ ਦੋਨਾਂ ਦਾ ਕਿਹਾ ਹੈ ਜੈਸੀ ਇਸ ਤਰ੍ਹਾਂ ਪੀਤ ਜੈਸੀ ਜਲ ਦੁੱਧ ਹੋਏ ਇਹਦਾ ਮਤਲਬ ਦੁੱਧ ਵੀ ਪਿਆਰ ਕਰ ਰਿਹਾ ਹੁਣ ਪਾਣੀ ਭਾਪ ਬਣ ਕੇ ਉੱਡਦਾ ਹੈ ਜਦੋਂ ਥੱਲੋਂ ਅੱਗ ਦਾ ਸੇਕ ਲਾਉਂਦੇ ਨਾ ਫਿਰ ਦੁੱਧ ਉਬਾਲਾ ਖਾਂਦਾ ਤੇ ਉਹ ਕਹਿੰਦਾ ਜਿਸ ਪਾਣੀ ਨੇ ਮੇਰੇ ਨੂੰ ਅੱਗ ਨੇ ਉਡਾਇਆ ਹੈ ਉਹ ਉਬਾਲਾ ਇੰਨੀ ਤੇਜ਼ੀ ਨਾਲ ਨਿਕਲਦਾ ਉਹ ਬਲਦੀ ਹੋਈ ਅੱਗ ਦੇ ਭਾਂਬੜ ਨੂੰ ਵੀ ਸ਼ਾਂਤ ਕਰ ਜਾਂਦਾ ਹੈ ਮੈਂ ਬੇਨਤੀ ਕਰਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਸਨਮੁਖ ਤਿੰਨ ਸਿੱਖਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ ਉਹ ਅੱਜ ਵੀ ਸਾਨੂੰ ਪ੍ਰੇਰਣਾ ਦਿੰਦੀਆਂ ਪਈਆਂ ਨੇ ਤਿੰਨੇ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਸਨਮਾਨਯੋਗ ਭਾਈ ਦਿਆਲਾ ਜੀ ਤੇ ਸਤਿਗੁਰੂ ਸਿੱਖ ਨੂੰ ਇੰਨੀ ਮੁਹੱਬਤ ਕਰਦੇ ਨੇ ਜੀ ਅੱਜ ਵੀ ਅਸੀਂ ਉਹਨਾਂ ਅੱਗੇ ਨਤਮਸਤਕ ਹੁੰਨੇ ਆਂ ਇੰਨੀਆਂ ਕੋਈ ਬੇਨਤੀਆਂ ਚਲੋ ਪ੍ਰਵਾਨ ਕਰਿਓ ਆਓ ਜੀ ਥੋੜਾ ਜਿਹਾ ਸਾਰੇ ਗੁਰ ਤੇਗ ਬਹਾਦਰ ਸਾਹਿਬ ਨੂੰ ਯਾਦ ਕਰੀਏ ਅਰਥ ਫਿਰ ਮੈਂ ਕੱਲ ਕਰਾਂਗਾ ਸੰਗ ਸਖਾ ਸਬ ਤਜ ਗਏ ਕਉ ਨ ਨਿਭਿਓ ਸਾਥ ਕਉ ਨਾਨਕ ਇਹ ਵਿਪਤ ਮੈਂ ਟੇਕ ਏਕ ਰਗੁਨਾਤ ਸਰੂਪ ਸਾਰੇ ਕਰੋ ਕਿਰਪਾ ਜੀ ਅੱਜ ਉੱਚੀ ਆਵਾਜ਼ ਵਿੱਚ ਜਿਵੇਂ ਰੋਜ਼ ਪੜ੍ਹਦੇ ਹੋ ਕਰੋ ਕਿਰਪਾ ਸਭ ਤੇਗ ਬਹਾਦਰ ਸਿਮਰ ਐ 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 ਕਰ ਨੋਂ ਨਿਦੇ ਆਵੇ ਤਾਂ ਹੈ ਕਰ ਨੋਂ ਨਿਦੇ ਆਵੇ ਤਾਂ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ ਸਭ ਦੀ ਇੱਜ਼ਤ ਪਰਦਾ ਟੱਕਣ ਵਾਲੇ ਸਤਿਗੁਰੂ ਆਪਣੇ ਦਰੋਂ ਕਰੂੰ ਸਿਧਕ ਭਰੋਸਾ ਸ਼ਰਧਾ ਭਾਵਨਾ ਦੀ ਦਾਤ ਬਖਸ਼ੋ ਕੱਲ ਨੂੰ ਸੰਗਤ ਜੀ ਹਜ਼ੂਰ ਦਾ ਸ਼ਹਾਦਤ ਵਾਲਾ ਦਿਨ ਹੈ